ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਡਾਇਰੈਕਟ ਫਾਰਮ ਵਾਲੀ ਬੈੜ ਦਿਖਾਉਣੀ ਆ। ਇਹ ਗੱਭਣ ਸੂਣ ਨੂੰ ਹਾਜ਼ਰ ਆ, ਕਿੰਨਾ ਇਹਨੇ ਦੁੱਧ ਦਿੱਤਾ, ਕਿਹੜਾ ਇਹਦੇ ਸੀਮਨ ਲੱਗਿਆ ਵਾ, ਸਾਰੀ ਇਨਫੋਰਮੇਸ਼ਨ ਆਪਾਂ ਵੀਡੀਓ ਦੇ ਵਿੱਚ ਵੀਰ ਤੋਂ ਲੈਣੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਸੋਨੀ ਸਿੰਘ, ਪਿੰਡ ਰਾਈਆ, ਤਹਿਸੀਲ ਮਖਦੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਪਿੰਡ ਆ ਗਿਆ ਰਾਈਆ ਆਪਣਾ।
ਰਾਈਆ ਵੀਰੇ।
ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਚੁਰਾਨਵੇਂ ਛੇ ਤਰਤਾਲੀ ਤਰਤਾਲੀ ਦੋ ਸੌ ਇਕਤਾਲੀ ਵੀਰੇ।
ਚੁਰਾਨਵੇਂ ਛੇ ਸੌ ਤਰਤਾਲੀ ਤਰਤਾਲੀ ਦੋ ਸੌ ਇਕਤਾਲੀ।
ਤਰਤਾਲੀ ਦੋ ਸੌ ਇਕਤਾਲੀ। ਹਾਂਜੀ ਹਾਂ।
ਜਿਹੜੀ ਬੈੜ ਆਪਣੀ ਹੋਮ ਬਰੀਡ ਆ ਜੀ।
ਹਾਂਜੀ ਹਾਂ ਵੀਰੇ, ਘਰ ਦੀ ਆ ਬਰੀਡ।
ਜਿਹੜਾ ਆਪਣਾ ਫਾਰਮ ਦਾ ਕੰਮ ਸਟਾਰਟ ਕਰਿਆ ਵਾ, ਕਿੰਨੇ ਕੁ ਟਾਈਮ ਤੋਂ ਸਟਾਰਟ ਕਰਿਆ ਵਾ ਆਪਣਾ ਜੀ?
ਇਹਨੂੰ ਵੀਰੇ ਹੋ ਗਏ ਅੱਠ ਦਸ ਸਾਲ ਹੋ ਗਏ ਮੇਰੇ ਕੋਲੇ।
ਜੀ ਜੀ ਹੌਲੀ ਹੌਲੀ ਫਿਰ ਆਪਾਂ ਖੇਤ ਸ਼ਿਫਟ ਕਰ ਲਿਆ ਇੱਥੇ।
ਘਰੇ ਘਰੇ ਪਸ਼ੂ ਰੱਖੇ ਹੁੰਦੇ ਸੀ ਵੀਰੇ ਆਪਣੇ ਘਰੇ। ਹਾਂਜੀ ਹਾਂ ਵੀਰੇ, ਤਿੰਨ ਤਿੰਨ ਸਾਲ ਹੋ ਗਏ ਵੀਰੇ ਆਪਾਂ ਨੂੰ।
ਇੱਥੇ ਹੁਣ ਕੈ ਸਾਲ ਹੋ ਗਏ ਕੰਮ ਚੱਲਦੇ ਨੂੰ? ਠੀਕ ਹੈ, ਤਿੰਨ ਸਾਲਾਂ ਦੇ ਵਿੱਚ ਤਕਰੀਬਨ ਆਪਾਂ ਕਾਫੀ ਪਸ਼ੂ ਨਾਲ ਅਟੈਚ ਕਰ ਲਏ, ਜੁੜ ਗਏ, ਤੇ ਸਾਰੇ A to Z ਆਪਣੇ ਘਰ ਦੇ ਜੁੜੇ ਵੇ ਆ।
ਹਾਂਜੀ ਹਾਂ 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 ਘਰ ਦੇ ਆ ਵੀਰੇ, ਘਰ ਦੇ ਯਾਰ।
ਹੁਣ ਆਪਾਂ ਦੇਖਿਆ ਤੇਰੇ ਬੱਚਿਆਂ ਵਗੈਰਾ ਕਾਫੀ ਰੱਬ ਦੀ ਕਿਰਪਾ ਪੱਚੀ ਤੀਹ ਨਾਲ ਜੁੜ ਗਈਆਂ ਹਨਾ, ਤੇ ਬਾਕੀ ਨਾਲ ਚੱਲ ਘਰ ਦਾ ਕੰਮ ਕਰਕੇ ਵੀ ਹੁਣ ਉਸ ਹਿਸਾਬ ਨਾਲ ਜਗ੍ਹਾ ਆਪਣੀ ਉਨੀ ਕਾ
ਹਾਂ ਹਾਂ ਵੀਰੇ, ਹਾਂ ਹਾਂ ਵੀਰੇ ਹਾਂ। ਹਾਂ, ਉਨੀ ਕੁ ਸੀਮਤ ਰੱਖਣੇ ਵੀਰੇ ਪਸ਼ੂ ਆਪਾਂ।
ਵੀ ਵੀ ਜਿੰਨਾ ਕੁ ਆਪਣਾ ਸੈਟਅਪ ਖੜਾ ਕਰਿਆ ਵਾ, ਵੀ ਇਹਦੇ ਵਿੱਚ ਜਿੰਨੇ ਕੁ ਪਸ਼ੂ ਸਾਂਭੇ ਨੇ ਉਹਨੇ ਕੁ ਰੱਖਣੇ ਆ ਜੀ।
ਹਾਂ ਹਾਂ ਹਾਂ, ਉਨੇ ਕੀ ਰੱਖਣੇ ਵੀਰੇ ਆਪਾਂ।
ਤੇ ਇਹਦੀ ਆਪਾਂ ਗੱਲ ਕਰੀਏ ਦੁੱਧ ਦੀ, ਪਲੂਣ ਨੇ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਦੁੱਧ ਦਿੱਤਾ ਸੀ ਵੀਰੇ ਨੇ ਤੇਤੀ ਚੌਂਤੀ ਕਿੱਲੋ ਪਲੂਣ ਨੇ।
ਅੱਛਾ, ਤੇਤੀ ਚੌਂਤੀ ਕਿਲੋ।
ਹਾਂ
ਵਿੱਚ ਵੀਰ ਯਾਰ ਅਸੀਂ ਵੀਡੀਓ ਕਵਰ ਕਰ ਰਹੇ ਹਾਂ, ਅਸੀਂ ਫਾਰਮ 'ਚ ਲੈ ਕੇ ਆਏ ਨੇ, ਚਾਲੀ ਦੱਸਿਆ ਮਾਲਕ ਨੇ, ਕਿਉਂਕਿ ਹੁਣ ਤੇਰਾ ਹੱਥੀ ਹਕੀਕਤ ਚੋਇਆ ਵਾ ਵੀ ਤੇਰਾ ਕਹਿਣ ਦਾ ਭਾਵ ਵੀ ਤੇਤੀ ਚੌਂਤੀ ਤੇਤੀ ਚੌਂਤੀ ਤੂੰ ਨਾਰਮਲ ਜਿਵੇਂ ਸਾਰੇ ਗਾਵਾਂ ਖੁੱਲੇ ਫਿਰਦੇ ਉਹਨਾਂ ਵਿੱਚ ਦੁੱਧ ਚੋਇਆ ਇਹਦਾ ਇੰਨਾ।
ਹਾਂ ਵੀਰੇ, ਹਾਂ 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 ਵੀਰੇ।
ਤੇ ਹੁਣ ਸੂਆ ਕਿਹੜਾ ਸੂਰੀ ਆ?
ਸੂਆ ਵੀਰੇ ਤੀਜਾ ਸੂੰਦੀ ਆ, ਪਿਛਲੇ ਸੂਏ ਨੇ ਮੰਨ ਲਓ ਦਿੱਤਾ ਬਿਆਲੀ ਤਰਤਾਲੀ ਕਿੱਲੋ।
ਅੱਛਾ, ਪਲੂਣ ਨੇ ਤੇਤੀ ਚੌਂਤੀ ਦਿੱਤਾ, ਦੂਜੇ ਸੂਏ ਚਾਲੀ ਤੋਂ ਗਾਹਾਂ ਲੰਘ ਹੁਣ ਤੀਜਾ ਸੂੰਦੀ ਆ, ਕਿਉਂਕਿ ਬਾਡੀ ਬਣਤਰ ਦੇਖ ਕੇ ਪਤਾ ਲੱਗਦਾ ਵੀ ਵਾਕਈ ਤੀਜਾ ਸੂਆ ਹਨਾ।
ਹਾਂ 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 ਹਾਂ, ਤੀਜਾ ਸੂੰਦੀ ਆ ਵੀਰੇ। ਹਾਂ, ਤੀਜਾ ਸੂਆ ਵੀਰੇ।
ਤੇ ਆਪ ਕਿਹੜੇ ਸੀਮਨ ਦੀ ਆ ਇਹ?
ਆ ਵੀਰੇ ਚਾਲੀ ਇੱਕ ਸੋਲਾਂ ਦੀ ਆ।
ਏ ਬੀ ਐਸ ਦੇ, ਏ ਬੀ ਐਸ ਦੇ ਚਾਲੀ ਇੱਕ ਸੋਲਾਂ,
ਹਾਂ ਹਾਂ ਹਾਂ, ਨਹੀਂ ਏ ਬੀ ਐਸ ਦਾ ਨਹੀਂ ਵੀਰੇ, ਇਹ ਆਪਣਾ ਉਹਦਾ ਦੂਜਾ।
ਚਲੋ ਚਾਲੀ ਇੱਕ ਸੋਲਾਂ ਜਿਹੜੇ ਵੀ ਹੈਗਾ ਹੈਗਾ
ਹਾਂ ਚਾਲੀ ਉਹਦਾ ਮੈਂ ਨਾਂ ਭੁੱਲ ਜਾਂਦਾ ਯਾਰ।
ਜੀ।
ਹੁਣ ਲੱਗ ਗਿਆ ਇਹਦੇ ਸਟੈਕਰ ਆ ਮੰਨ ਲਓ।
ਹੁਣ ਇਹਦੇ ਲੱਗਿਆ ਵਾ ਸਟੈਕਰ ਜੀ, ਸੈਕਸਡ ਤੋਂ ਕੱਪੜਾ ਨਾਨ ਸੈਕਸਡ?
ਹਾਂ ਹਾਂ ਹਾਂ, ਨਹੀਂ ਨਹੀਂ ਨਾਰਮਲ ਆ ਜੀ ਵੀਰੇ।
ਅੱਛਾ, ਨਾਰਮਲ ਸਟੈਕਰ ਦਾ ਸੀਮਨ ਲੱਗਿਆ ਵਾ।
ਹਾਂ ਹਾਂ ਹਾਂ
ਚਾਲੀ ਇੱਕ ਸੋਲਾਂ ਦੀ ਆ ਗਈ ਆਪ। ਤੇ ਅੱਜ ਇਹਦੇ ਸੂਣ ਦੇ ਵਿੱਚ ਦਿਨ ਕਿੰਨੇ ਬਾਕੀ ਪਏ ਆ?
ਹਾਂ, ਦਿਨ ਵੀਰੇ ਹਜੇ ਬਾਰਾਂ ਤੇਰਾਂ ਲੈਂਦੀ ਆ ਮੰਨ ਲਓ ਇਹ।
ਅੱਛਾ, ਬਾਰਾਂ ਤੇਰਾਂ ਦਿਨ ਅੱਜ ਇਹਦੇ ਸੂਣ 'ਚ ਬਾਕੀ ਆ।
ਬਾਕੀ ਆ ਵੀਰੇ।
ਕਹਿੰਦਾ ਭਾਵ ਹੁਣ ਜਿਵੇਂ ਵਧੀਆ ਰੁੱਤ ਦੀ ਵੀ ਦਸ ਬਾਰਾਂ ਤੇਰਾਂ ਦਿਨ ਤਾਂ ਲੈ ਜੂਗੀ।
ਲੈ ਜੂ ਲੈ ਜੂ।
ਕਹਿੰਦਾ ਬਾ ਜਮੀ ਮੰਨ ਕੇ ਚੱਲ ਵੀ ਅਕਤੂਬਰ 'ਚ ਸੂਣਾ ਇਹਨੇ, ਵਧੀਆ ਠੰਡ ਵੀ ਮੌਸਮ ਵੀ ਥੱਲੇ ਆ ਜਾਣਾ ਹਨਾ।
ਹਾਂ ਹਾਂ ਹਾਂ, ਪੂਰਾ ਵਧੀਆ ਵੀਰੇ ਪੂਰਾ।
ਵੀ ਕਿੰਨਾ ਕੁ ਪੀਕ ਦੁੱਧ ਫੜ ਲੂਗੀ ਇਹ?
ਮੇਰੇ ਹਿਸਾਬ ਨਾਲ ਤਾਂ ਵੀਰੇ ਮੰਨ ਲਓ ਵੀ ਛਿਆਲੀ ਸੰਤਾਲੀ ਕਿੱਲੋ ਆਰਾਮਦਾਰੀ ਨਾਲ ਦੁੱਧ ਦੇਊ।
ਅੱਛਾ, ਕਹਿੰਦਾ ਭਾਵ ਲੈਣ ਵਾਲਾ ਬੰਦਾ ਚਾਲੀ ਕਿਲੋ ਮੰਨ ਕੇ ਲੈ ਕੇ ਜਾਵੇ ਵੀ ਵੀਹ ਕਿਲੋ ਪਰ ਟਾਈਮ ਦਾ ਦੁੱਧ ਦਊਗੀ।
ਹਾਂ ਵੀਰੇ ਹਾਂ, ਦੇਊਗੀ
ਜੀ। ਤੇ ਸੀਮਨ ਲੱਗਿਆ ਵਾ ਸਟੈਕਰ ਦਾ, ਮੁੱਲ ਵਾੜੀ ਇਹਦਾ ਕੀ ਆ ਜਾਊਗਾ
ਹਾਂ ਵੀਰੇ, ਸਟੈਕਰ। ਮੁੱਲ ਵਾਲੀ ਵੀਰੇ ਫੋਨ ਤੇ ਕਰਾਂਗੇ, ਹੋਊਗਾ ਬਸ ਪਸ਼ੂ ਦੇ ਹਿਸਾਬ ਨਾਲ।
ਜੀ? ਵੀ ਜਾਇਜ਼ ਵਿੱਚ ਕਈ ਵਾਰ ਫੋਨ ਤੇ ਹੁੰਦਾ, ਅਗਲਾ ਕਹਿੰਦਾ ਖਾਣੀ ਉਹੀ ਚਾਰ ਪੰਜ ਲੱਖ ਮੰਗ ਲੈਂਦੇ ਆ, ਉਹ ਤਾਂ ਨਹੀਂ ਗੱਲ ਹੋਊਗੀ।
ਹਾਂ ਹਾਂ। ਨਹੀਂ, ਉਹਨਾਂ ਨਹੀਂ ਵੀਰੇ, ਉਹਨਾਂ ਨਹੀਂ, ਉਹ ਨਹੀਂ।
ਵੀ ਕਹਿਣ ਦਾ ਭਾਵ ਵੀ ਹੁਣ ਆਪਾਂ ਵੀਡੀਓ ਪਾਈ ਆ, ਵੇਚਣੀ ਆਪਾਂ, ਉਹੋ ਜਿਹਾ ਰੇਟ ਕਰਾਂਗੇ।
ਹਾਂ ਹਾਂ, ਹੋਰ ਜੀ ਰੇਟ ਕਰਾਂਗੇ ਵੀਰੇ।
ਤੇ ਥਣ ਥੁਣ ਚਾਰੇ ਬਿਲਕੁਲ ਓਕੇ ਆ, ਜਦੋਂ ਡਰਾਈ ਕਰਿਆ ਟੂਬਾ ਵਗੈਰਾ ਚੜਾ ਕੇ ਜਾਵਾਂ, ਕਿਉਂਕਿ ਫਾਰਮ ਦੇ ਵਿੱਚ ਤਾਂ ਗੌਰ ਜ਼ਿਆਦਾ ਆਪਣੀ ਰੱਖੀ ਜਾਂਦੇ ਵਿੱਚ ਹੀ ਹੁੰਦੇ ਆ ਚੌਵੀ
ਜਮਾ ਓਕੇ ਆ ਵੀਰੇ। ਹਾਂ ਵੀਰੇ, ਟੂਬਾਂ ਚੜਾ ਨਹੀਂ ਨਹੀਂ, ਆਪਾਂ ਟੂਬਾਂ ਚੜਾ ਕੇ ਕਰਦੇ ਵੀਰੇ, ਸਾਰੀਆਂ ਟਰਾਈ ਕਰਦੇ ਤੋਂ।
ਜੀ।
ਹਾਂ
ਤੇ ਇੱਕ ਗੱਲ ਹੋਰ ਆ, ਜਿਵੇਂ ਹੁਣ ਬੱਚੇ ਇੰਨੀਆਂ ਆਪਾਂ ਤਿਆਰ ਕਰ ਲਈਆਂ, ਇਹ ਜਿਹੜੀ ਗੱਲ ਕਹਿੰਦੇ ਸੈਕਸਡ ਸੀਮਨ ਦਾ ਰਿਜ਼ਲਟ ਜ਼ਿਆਦਾ ਨਾਰਮਲ ਤੋਂ ਵੀ ਆ ਜਾਂਦੇ ਕਈ ਵਾਰ।
ਹਾਂ ਵੀਰੇ। ਨਹੀਂ, ਨੋਰਮਲ ਦੀਆਂ ਹੈਗੀਆਂ ਵੀਰੇ, ਸਟ੍ਰਾਈਕਰ ਦੀਆਂ ਪਿਛਲੇ ਗੇੜੇ ਦੀਆਂ ਸਾਡੇ ਕੋਲ ਬੱਸੀਆਂ।
ਅੱਛਾ, ਨਾਰਮਲ ਤੋਂ ਵੀ ਬੱਚੀਆਂ ਆ ਗਈਆਂ ਆਪਣੇ ਕੋਲ।
ਹਾਂ, ਆਉਂਦੀਆਂ ਵੀਰੇ। ਪਿਛਲੀ ਵਾਰ ਆਪਣੇ ਕੋਲੇ ਸੀਗੀਆਂ ਚੌਦਾਂ ਪੰਦਰਾਂ ਬੱਸੀਆਂ, ਤੁਹਾਡੀ ਵੀਡੀਓ ਜ਼ਿਕਰ ਵੀ ਕਰਿਆ ਸੀ ਪਿਛਲੇ ਗੇੜੇ, ਮੈਂ ਬੈੜ ਵੇਚੀ ਸੀ ਇੱਕ ਚਿੱਟੀ, ਤੇ ਉਦੋਂ ਮੈਂ ਦੱਸਿਆ ਸੀ ਤੁਹਾਨੂੰ ਵੀ ਪਿੰਡ ਆਪਣੇ ਬੱਸੀਆਂ।
ਅੱਛਾ ਠੀਕ ਹੈ। ਅੱਛਾ ਅੱਛਾ
ਤੇ ਹੁਣ ਐਤਕੀ ਵਾਰ ਮੰਨ ਲਓ ਪੈਥੀ ਆ ਗਏ, ਹੁਣ ਘਰ ਪਾਈ ਜਾਂਦੇ ਹੈਗਾ ਦੇਖੋ।
ਜੀ। ਅੱਛਾ, ਕਹਿੰਦੇ ਪਰ ਨਾਰਮਲ ਸੀਮਨ ਤੋਂ ਵੀ ਰਿਜ਼ਲਟ ਮਿਲਦਾ ਜੀ।
ਤੇ ਹੁਣ ਆਪਣੇ ਵਧੀਆ ਮਿਲਦਾ ਵੀਰੇ।
ਤੇ ਧੋਰ ਦੇ ਬੈੜ ਨੂੰ ਗੇੜਾ ਕਢਾ ਦਈਏ ਇਹਦਾ।
ਹੋਰ
ਸੋ ਵੀਰੋ ਬੋਡੀ ਸਟਰਕਚਰ ਵਗੈਰਾ ਬੈੜ ਦਾ ਦੇਖ ਸਕਦੇ ਹੋ, ਤੀਸਰਾ ਸੂਆ ਬੈੜ ਸੂਰੀ ਆ ਤੇ ਕੱਦ ਕਾਠ ਬਰੀਡ ਕੁਆਲਿਟੀ ਪੂਰੀ ਓਕੇ ਆ। ਚਾਲੀ ਇੱਕ ਸੌ ਸੋਲਾਂ ਦੀ ਆਪ ਆ ਗਈ। ਅੱਗੇ ਸਟੈਕਰ ਦਾ ਨਾਰਮਲ ਸੀਮਨ ਲੱਗਿਆ ਵਾ ਤੇ ਨਾਰਮਲ ਸੀਮਨ ਦੇ ਵੀਰ ਕਹਿੰਦਾ ਪਿਛਲੀ ਵਾਰ ਦੇ ਸੂਏ ਦੇ ਵਿੱਚ ਕਾਫੀ ਬੱਚੀਆਂ ਆਈਆਂ ਸੀ। ਉਮੀਦ ਇਸ ਤੋਂ ਪੰਤਾਲੀ ਤੋਂ ਸੰਤਾਲੀ ਕਿਲੋ ਦੀ ਆ, ਪਰ ਤੁਸੀਂ ਬੈੜ ਪਰਚੇਸ ਕਰਨੀ ਆ ਚਾਲੀ ਕਿਲੋ ਦੁੱਧ ਮੰਨ ਕੇ ਪਰਚੇਸ ਕਰਿਓ, ਪਰ ਕਹਿੰਦੇ ਇਹਨੂੰ ਸਾਂਭਣ ਵਾਲਾ ਚਾਹੀਦਾ, ਦੁੱਧ ਇਹਨੇ ਚਾਲੀ ਤੋਂ ਅਬੱਬ ਵੀ ਦੇ ਦੇਣਾ। ਰੋਕੀ ਵੀਰੇ ਮਾੜਾ ਜਿਹਾ ਇੱਥੇ ਨਾੜਾ ਵਗੈਰਾ ਦਿਖਾ ਦਈਏ। ਸੋ ਆਹ ਦੇਖੋ ਫਿਟਨੈਸ, ਕੋਈ ਫੋਟ ਸਾਂਗ ਨਹੀਂ ਨਾਲ ਇਹਦੇ, ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ। ਤੇ ਤੀਜਾ ਸੂਆ ਸੂੰਦੀ ਆ ਹਨਾ, ਤੇ ਅਸਲ ਤਾਂ ਵੀਰੇ ਤੀਜੇ ਸੂਏ ਪੀਕ ਜਿਹੜੇ ਕਹਿੰਦੇ ਚਾਲੀ ਪੰਤਾਲੀ ਵਾਲੇ ਆ ਜੀ।
ਹਾਂ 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 ਤੀਜੇ ਸੂਏ ਵੀਰੇ, ਤੀਜੇ ਬਣਦੀ ਆ ਅਸਲ ਤਾਂ ਯਾਰ।
ਸੋ ਯਾਰ ਕੱਦ ਕਾਠ ਬੋਡੀ ਸਟਰਕਚਰ ਵਗੈਰਾ ਦੇਖੋ। ਤੇ ਬਾਈ ਜੀ ਨੰਬਰ ਬੋਲ ਜੀ ਆਪਣਾ ਦੁਬਾਰੇ।
ਨੰਬਰ ਚੁਰਾਨਵੇਂ ਤਰਤਾਲੀ ਵੀਰੇ।
ਚੁਰਾਨਵੇਂ ਛੇ ਤਰਤਾਲੀ,
ਹਾਂਜੀ, ਤਰਤਾਲੀ ਦੋ ਸੌ ਇਕਤਾਲੀ ਵੀਰੇ।
ਉਦੋਂ ਬਾਅਦ ਠੀਕ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ।
ਹਾਂ
ਤੇ ਅੱਗੇ ਵੀਰੇ ਜਿਹੜੇ ਆਪਾਂ ਬੱਚੀ ਦੇਖ ਰਹੇ ਆ, ਇਹ ਆਪਣੀ ਉਸੇ ਬੈਠ ਦੀ ਆ ਗਈ ਹਨਾ।
ਹਾਂ ਹਾਂ, ਉਸੇ ਬੈਠਦੀ ਹੈ ਵੀਰੇ।
ਅੱਛਾ, ਪਲੂਣ ਪਹਿਲੇ ਸੂਏ ਦੀ, ਇਹ ਕਿਹੜੇ ਸੀਮਨ ਦੀ ਆ?
ਹਾਂ ਹਾਂ। ਇਹ ਵੀਰੇ ਪੈਪਰ ਦੀ ਆ।
ਅੱਛਾ, ਪੈਪਰ ਦੀ। ਕਹਿੰਦਾ ਭਾਵ ਤੀਜੇ ਸੂਏ ਨੂੰ ਨਾਲ ਨਹੀਂ ਸੂਣ ਵਾਲੀ ਹੋ ਗਈ।
ਹਾਂ ਹਾਂ ਹਾਂ।
ਕਿੰਨਾ ਟਾਈਮ ਬਾਕੀ ਰਹਿ ਗਿਆ ਸੂਣ ਦੇ ਇਹਦਾ?
ਇਹਦੇ ਬਸ ਵੀਰੇ ਪੱਚੀ ਕੁ ਦਿਨ ਮੰਨ ਲਓ ਬਾਕੀ ਹੈਗੇ ਇਹਦੇ।
ਅੱਛਾ, ਪੱਚੀ ਕੁ ਦਿਨ ਸੂਣ ਚ ਬਾਕੀ।
ਹਾਂ
ਕਹਿੰਦਾ ਬਾ ਆਪਣੀ ਇੰਨੀ ਕੁ ਜਗ੍ਹਾ ਵੀ ਉਹਦੇ ਵਿੱਚ ਹੁਣ ਇੱਕ ਦੋ ਪਸ਼ੂ ਆਪਾਂ ਕੱਢ ਦਈਏ ਹਨਾ, ਤੇ ਨਾਲੇ ਚੱਲ ਮੰਨ ਕੇ ਚੱਲ ਵੀ ਖਰਚਾ ਪਾਣੀ ਵੀ ਚੱਲਦਾ ਰਹਿੰਦਾ ਆਪਣਾ ਹਨਾ ਜੀ।
ਹਾਂ ਹਾਂ ਵੀਰੇ। ਹਾਂ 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 ਵੀਰੇ, ਹਾਂ।
ਸੋ ਵੀਰੋ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਪੈ ਗਿਆ ਵੀਰ ਦਾ। ਜਿਹੜੀ ਸਾਹਮਣੇ ਸਕਰੀਨ ਤੇ ਬੈਠ ਦਿਖਾਈ ਜੇ, ਇੱਕੋ ਹੀ ਨਗ ਫੋਰ ਸੇਲ, ਹੋਰ ਕੋਈ ਨਗ ਵਿਕਾਊ ਨਹੀਂ। ਇਹਦੇ ਬਾਰੇ ਡਿਟੇਲ ਇਨਫੋਰਮੇਸ਼ਨ ਆਪਾਂ ਸਾਰੀ ਲੈਤੀ। ਕੋਈ ਵੀ ਵੀਰ ਇਸ ਬੈਡ ਨੂੰ ਖਰੀਦਣ ਦਾ ਚਾਹਵਣ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।